ਹੋ ਤੁਰ ਗਏ ਯਾਰ ਮੁਹੱਬਤਾਂ ਵਾਲੇ, ਤੇ ਨਾਲੇ ਲੈ ਗਏ ਹਾਸੇ। ਹੋ ਜੀ ਨਹੀਂ ਲੱਗਦਾ ਯਾਰ ਮੁਹੰਮਦ, ਤੇ ਜਾਈਏ ਕਿਹੜੇ ਪਾਸੇ। ਓ ਦਰਦ ਤੇਰਾ ਜੇ ਪਾਣੀ ਮੰਗੇ, ਤੇ ਮੈਂ ਖੂਹ ਨੈਣਾਂ ਦੇ ਗੇੜਾਂ। ਜੀ ਕਰਦਾ ਤੇਰੇ ਸਾਹਮਣੇ ਬਹਿ ਕੇ ਅੱਜ ਦਰਦ ਪੁਰਾਣੇ ਛੇੜਾਂ। ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਤੇ ਉਹ ਸੱਜਣਾ ਵੀ ਮਰ ਜਾਣਾ। ਉਹ ਸਿਖਰਾਂ ਤੇ ਦਿਨ ਗਿਆ ਮੁਹੰਮਦ। ਹੋ ਇੱਥੇ ਹੰਝੂ ਵਗਣ ਗਰੀਬਾਂ ਦੇ, ਪਏ ਛਲਕਣ ਜਾਮ ਅਮੀਰਾਂ ਦੇ। ਇੱਥੇ ਮਿਹਨਤ ਭੁੱਖੀ ਮਰਦੀ ਏ, ਸੁਪਨੇ ਲੈ ਲੈ ਤਕਦੀਰਾਂ ਦੇ। ਉਹ ਵੱਡਿਆਂ ਦੇ ਹੱਥੋਂ ਵਿਕਿਆ ਤੂੰ, ਵੱਡਿਆਂ ਦੇ ਹੱਥੋਂ ਵਿਕਿਆ ਤੂੰ, ਕਰ ਦਿੱਤਾ ਘਰ ਬਰਬਾਦ ਮੇਰਾ। ਮੇਰੇ ਦੇਸ ਦੇ ਹਾਕਮ ਦੱਸ ਮੈਨੂੰ, ਹੈ ਕਿੱਦਾਂ ਵਤਨ ਆਜ਼ਾਦ ਮੇਰਾ। ਮੇਰੇ ਦਿਲ ਤੇ ਠੋਕਰ ਵੱਜਦੀ ਏ, ਜਦੋਂ ਦਿਸਦਾ ਘਰ ਬਰਬਾਦ ਮੇਰਾ, ਜਦੋਂ ਦਿਸਦਾ ਘਰ ਬਰਬਾਦ ਮੇਰਾ। ਸਾਰੇ ਸਤਿਕਾਰਯੋਗ ਹਸਤੀਆਂ ਇੱਥੇ ਵਿਰਾਜਮਾਨ ਹੋ। ਮੈਂ ਇਹ ਜਿਹੜੇ ਦੀਵੇ ਚੱਕੀ ਫਿਰਦੇ ਨੇ, ਇਹਨਾਂ ਨੂੰ ਸਭ ਤੋਂ ਪਹਿਲਾਂ ਵਧਾਈ ਦਿੰਦਾ, ਕਿਉਂਕਿ ਜੇ ਆਪਾਂ ਜਿਹੜੇ ਡਰਾਈਵਰ ਹੁੰਦੇ ਨੇ ਜਨਾਬ, ਉਹ ਉਦਾਹਰਨਾਂ ਡਰਾਈਵਰੀ ਚੋਂ ਦਿੰਦੇ ਨੇ। ਤੁਸੀਂ ਪੁਲਿਸ ਵਾਲੇ ਹੋ, ਤੁਸੀਂ ਉਦਾਹਰਨਾਂ ਪੁਲਿਸ ਤੋਂ ਦਵੋਗੇ, ਮੈਂ ਕਲਾਕਾਰ ਹਾਂ, ਮੈਂ ਉਦਾਹਰਨਾਂ ਮੈਂ ਕਲਾ ਚੋਂ ਦਊਂਗਾ ਕਿ ਜਿਹੜੇ ਗਾਣੇ ਨੇ ਅੱਜ ਕੱਲ੍ਹ ਪੰਜਾਬ ਦੇ ਗਾਣਿਆਂ ਦੇ ਉੱਤੇ ਅਫੀਮ ਖਾਣ ਨੂੰ ਬਹੁਤ ਇੱਕ ਮਤਲਬ ਫਖਰ ਸਮਝਿਆ ਜਾਂਦਾ ਕਿ ਸਾਡਾ ਜੀ ਪੰਜਾਬ ਦਾ ਸ਼ਾਹੀ ਵਿਰਸਾ ਅਫੀਮ ਹੈ। ਪਰ ਜੇ ਆਪਾਂ ਪਿੰਡਾਂ 'ਚ ਝਾਤੀ ਮਾਰ ਕੇ ਦੇਖੀਏ, ਥੋੜ੍ਹਾ ਜਿਹਾ ਪੁਰਾਣਾ ਜਾ ਕੇ ਦੇਖੀਏ, ਅਫੀਮ ਖਾਣ ਵਾਲਾ ਵੀ ਕੋਈ ਟਾਮਾ ਟਾਮਾ ਹੁੰਦਾ ਸੀ, ਜਿਹਨੂੰ ਕਹਿੰਦੇ ਸੀ ਇਹ ਬੰਦਾ ਮਾਲ ਪੱਤਾ ਖਾਂਦਾ ਹੈ। ਦਾਰੂ ਪੀਣ ਵਾਲਾ ਵੀ ਟਾਮਾ ਟਾਮਾ ਹੁੰਦਾ ਸੀਗਾ, ਥੋੜ੍ਹੇ ਬਹੁਤ ਜ਼ਰਦੇ ਲਾਉਣ ਵਾਲੇ ਹੁੰਦੇ ਸੀਗੇ। ਕੰਮ ਦਾ ਨਸ਼ਾ ਸੀ ਸਾਰਿਆਂ ਨੂੰ, ਆਪਣੀ ਸਿਹਤ ਦਾ, ਖੁਰਾਕ ਦਾ ਨਸ਼ਾ ਸੀਗਾ, ਜਿਹੜਾ ਕਿ ਹੁਣ ਤੱਕ ਰਿਹਾ। ਜਿਹੜੇ ਵੈਦ ਨੇ ਜਦੋਂ ਬਿਮਾਰੀ ਫੜਦੇ ਨੇ, ਜਦੋਂ ਵੈਦ ਉਹ ਪਿੱਛੇ ਤੱਕ ਜਾਂਦੇ ਨੇ ਵੀ ਕਦੋਂ ਤੋਂ ਇਹ ਰੋਗ ਸ਼ੁਰੂ ਹੋਇਆ। ਤਾਂ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਜੇ ਆਪਾਂ ਜਾਣਾਗਾ, ਇਹਨਾਂ ਚੀਜ਼ਾਂ ਦੇ ਵਿੱਚ ਇਹਨਾਂ ਇਹਨੂੰ ਮੁੱਦੇ ਨੂੰ ਚੱਕਣਾਗਾ, ਤਾਂ ਪਿੱਛੇ ਤੱਕ ਜਾਣਾ ਪਊਗਾ ਕਿ ਸਾਡੇ ਅਸਲੀ ਨਸ਼ੇ ਸੀ ਕੀ, ਸਾਨੂੰ ਉਹ ਨਸ਼ਾ ਵੱਲ ਜਾਣਾ ਪਊਗਾ। ਦੂਸਰੀ ਸਭ ਤੋਂ ਵੱਡੀ ਗੱਲ, ਮੈਂ ਜੋ ਇਹ ਚੀਜ਼ ਮੰਨਦਾ ਕਿ ਅਸੀਂ ਗੱਡੀਆਂ ਲਈਆਂ ਕਿਉਂਕਿ ਸਾਡਾ ਜਿਹੜਾ ਸਫ਼ਰ ਦੋ ਘੰਟੇ ਦਾ, ਉਹ ਸਾਡਾ ਅੱਧੇ ਪੌਣੇ ਘੰਟੇ ਦੇ ਵਿੱਚ, ਘੰਟੇ ਦੇ ਵਿੱਚ ਖਤਮ ਹੋ ਜਾਏ। ਮੈਨੂੰ ਬੋਲਣਾ ਨਹੀਂ ਆਉਂਦਾ, ਮੈਂ ਕਦੇ ਇੱਦਾਂ ਬੋਲਿਆ ਨਹੀਂ, ਲੈਕਚਰ ਨਹੀਂ ਮੈਂ ਕਦੇ ਦਿੱਤਾ, ਮੈਂ ਇਸ ਕਰਕੇ ਪਹਿਲੀ ਤੁਹਾਡੇ ਤੋਂ ਮਾਫੀ ਮੰਗਦਾ। ਘਰਾਂ ਦੇ ਵਿੱਚ ਅਸੀਂ ਮਸ਼ੀਨਾਂ ਪਾ ਲਈਆਂ ਕੱਪੜੇ ਧੋਣ ਵਾਲੀਆਂ ਕਿ ਜਿਹੜਾ ਸਾਡਾ ਘੰਟੇ ਦਾ ਕੰਮ ਹੱਥੀਂ ਸੀਗਾ, ਉਹ ਸਾਡਾ ਪੰਜ ਮਿੰਟ ਦੇ ਵਿੱਚ ਕੱਪੜੇ ਸੁੱਟ ਕੇ ਹੋ ਜਾਏ। ਹੋਰ ਸਾਰੀਆਂ ਸਹੂਲਤਾਂ ਹੋ ਹੋ ਗਈਆਂ ਇਸ ਕਰਕੇ ਕਿ ਅਸੀਂ ਆਪਣੇ ਆਪ ਨੂੰ ਟਾਈਮ ਦੇ ਸਕੀਏ, ਸਾਰਾ ਜਿਹੜਾ ਟਾਈਮ ਉਹ ਆਪਣੇ ਆਪ ਨੂੰ ਅਸੀਂ ਦੇ ਸਕੀਏ। ਪਰ ਦੁੱਖ ਦੀ ਗੱਲ ਹੈ ਕਿ ਅਸੀਂ ਆਪਣੇ ਆਪ ਤੋਂ ਹੀ ਤਾਂ ਦੂਰ ਜਾਈ ਜਾਂਦੇ ਹਾਂ, ਆਪਣੇ ਆਪ ਨੂੰ ਅਸੀਂ ਟਾਈਮ ਨਹੀਂ ਦੇ ਸਕੇ। ਮੇਰਾ ਇਹ ਮੰਨਣਾ ਹੈ ਕਿ ਜਿੰਨਾ ਟਾਈਮ ਤੁਸੀਂ ਇਹਨਾਂ ਚੀਜ਼ਾਂ ਆਪਦੀਆਂ ਸੁੱਖ ਸਹੂਲਤਾਂ ਦੇ ਨਾਲ ਬਚਾਉਂਦੇ ਹੋ, ਜੇ ਤੁਸੀਂ ਆਪਣੇ ਬੱਚਿਆਂ ਨੂੰ ਉਹੀ ਚੰਗੇ ਸੰਸਕਾਰ, ਆਪਣੇ ਬੱਚਿਆਂ ਨੂੰ ਟਾਈਮ ਦਿਓ, ਤਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਕਿਸੇ ਤੇ ਦੋਸ਼ ਦੇਣ ਦੀ ਲੋੜ ਨਹੀਂ ਹੈਗਾ, ਸਾਡਾ ਬੱਚਾ ਕਿਸੇ ਪਾਸੇ ਨਹੀਂ ਜਾਂਦਾ। ਮੈਂ ਬੜੇ ਦੁੱਖ ਨਾਲ ਇਹ ਗੱਲ ਕਹਿ ਰਿਹਾ, ਮੇਰੇ ਦੋਸਤ ਜਿਹੜੇ ਕਿ ਇੱਕ ਵਾਰੀ ਫੰਕਸ਼ਨ ਵੀ ਹੋਇਆ ਪੰਜਾਬੀ ਮਾਂ ਬੋਲੀ ਦੇ ਉੱਤੇ, ਪੰਜਾਬੀ ਮਾਂ ਬੋਲੀ ਬਚਾਉਣੀ ਚਾਹੀਦੀ ਹੈ, ਪੰਜਾਬੀ ਮਾਂ ਬੋਲੀ ਬਚਾਉਣੀ ਚਾਹੀਦੀ ਹੈ, ਸਾਨੂੰ ਇੰਨਾ ਕਰਨਾ ਚਾਹੀਦਾ, ਸਾਨੂੰ ਉਹਦੇ ਵਾਸਤੇ ਉਪਰਾਲੇ ਕਰਨੇ ਚਾਹੀਦੇ ਨੇ। ਉਹਨਾਂ ਦੇ ਵਿੱਚੋਂ ਮੇਰਾ ਇੱਕ ਦੋਸਤ ਆ ਜਿਹੜਾ ਆਪਦੇ ਬੱਚਿਆਂ ਨੂੰ ਘਰੇ ਅੰਗਰੇਜ਼ੀ 'ਚ ਗੱਲ ਕਰਦਾ ਹੈ। ਤਾਂ ਅਸੀਂ ਆਪਣੇ ਆਪ ਨਾਲ ਕਿੰਨੇ ਕੁ ਇਮਾਨਦਾਰ ਆ, ਅਸੀਂ ਆਪਣੇ ਬੱਚਿਆਂ ਨੂੰ ਕਿੰਨਾ ਕੁ ਟਾਈਮ ਦੇ ਰਹੇ ਹਾਂ, ਅਸੀਂ ਬੱਚਿਆਂ ਨੂੰ ਕੀ ਸੰਸਕਾਰ ਦੇ ਰਹੇ ਹਾਂ, ਕਿ ਅਸੀਂ ਬੱਚਿਆਂ ਨੂੰ ਦੌੜ 'ਚ ਤਾਂ ਨਹੀਂ ਪਾ ਰਹੇ। ਜੇ ਆਪਾਂ ਦੌੜ 'ਚ ਪਾਵਾਂਗੇ, ਬੱਚਿਆਂ ਨੇ ਦੌੜ 'ਚ ਹੀ ਪੈਣਾ ਤੇ ਦੌੜ ਦੇ ਵਿੱਚ ਇਹ ਅਖੀਰਲਾ ਨਤੀਜਾ ਉਹਨਾਂ ਦਾ ਇਹੀ ਨਿਕਲਣਾ ਕਿ ਉਹ ਆਪਣੀ ਜ਼ਿੰਦਗੀ ਦੇ ਰਾਹ ਤੋਂ ਭਟਕ ਜਾਣਗੇ। ਤਾਂ ਮੈਂ ਇੱਕ ਛੋਟੇ ਜਿਹੇ ਗਾਣੇ ਦੇ ਨਾਲ ਮੈਂ ਸਮਾਪਤੀ ਕਰੂੰਗਾ, ਸਿਰਫ ਉਹਦੀਆਂ ਦੋ ਲਾਈਨਾਂ ਸਿਰਫ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਕਿਉਂਕਿ ਇਸ ਮੌਕੇ ਵਾਸਤੇ ਮੈਨੂੰ ਇੱਕੋ ਹੀ ਗਾਣਾ ਲੱਗਿਆ ਕਿ ਮੈਂ ਉਹ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਕਿ ਮੇਰੇ ਦੇਸ ਦੇ ਹਾਕਮ ਦੱਸ ਮੈਨੂੰ, ਹੈ ਕਿੱਦਾਂ ਵਤਨ ਆਜ਼ਾਦ ਮੇਰਾ, ਮੇਰੇ ਦਿਲ ਤੇ ਠੋਕਰ ਵੱਜਦੀ ਏ ਜਦੋਂ ਦਿਸਦਾ ਘਰ ਬਰਬਾਦ ਮੇਰਾ, ਮੇਰੇ ਦੇਸ ਦੇ ਹਾਕਮ ਦੱਸ ਮੈਨੂੰ।
ਹੋ ਇੱਥੇ ਹੰਝੂ ਵਗਣ ਗਰੀਬਾਂ ਦੇ, ਪਏ ਛਲਕਣ ਜਾਮ ਅਮੀਰਾਂ ਦੇ। ਇੱਥੇ ਮਿਹਨਤ ਭੁੱਖੀ ਮਰਦੀ ਏ, ਸੁਪਨੇ ਲੈ ਲੈ ਤਕਦੀਰਾਂ ਦੇ। ਉਹ ਵੱਡਿਆਂ ਦੇ ਹੱਥੋਂ ਵਿਕਿਆ ਤੂੰ, ਵੱਡਿਆਂ ਦੇ ਹੱਥੋਂ ਵਿਕਿਆ ਤੂੰ, ਕਰ ਦਿੱਤਾ ਘਰ ਬਰਬਾਦ ਮੇਰਾ। ਮੇਰੇ ਦੇਸ ਦੇ ਹਾਕਮ ਦੱਸ ਮੈਨੂੰ, ਹੈ ਕਿੱਦਾਂ ਵਤਨ ਆਜ਼ਾਦ ਮੇਰਾ। ਮੇਰੇ ਦਿਲ ਤੇ ਠੋਕਰ ਵੱਜਦੀ ਏ ਜਦੋਂ ਦਿਸਦਾ ਘਰ ਬਰਬਾਦ ਮੇਰਾ, ਜਦੋਂ ਦਿਸਦਾ ਘਰ ਬਰਬਾਦ ਮੇਰਾ। ਮੈਂ ਪੱਚੀ ਐਪੀਸੋਡ ਕਰ ਰਿਹਾ ਜੀ ਮੇਰੇ ਅਮੀਰ ਵਿਰਸੇ ਦੇ। ਉਹਦਾ ਪਹਿਲਾ ਐਪੀਸੋਡ ਆਇਆ, ਮੇਰੇ ਬਹੁਤੇ ਵੀਰਾਂ ਨੇ ਦੇਖਿਆ, ਉਹਨਾਂ ਨੇ ਬਹੁਤ ਉਹਨਾਂ ਨੂੰ ਵਧੀਆ ਲੱਗਿਆ। ਔਰ ਇਹਨਾਂ ਸਾਰੀਆਂ ਚੀਜ਼ਾਂ ਦੀ ਜਿਹੜੀਆਂ ਗੱਲਾਂ ਨੇਗੀਆਂ, ਮੈਂ ਕੋਸ਼ਿਸ਼ ਕਰੂੰਗਾ ਆਪਣੇ ਪੰਜਾਬ ਵਾਸਤੇ, ਆਪਣੇ ਪਿੰਡ ਵਾਸਤੇ, ਆਪਣੇ ਘਰ ਵਾਸਤੇ ਕੁਛ ਨਾ ਕੁਛ ਕਰਨ ਦੀ, ਤੇ ਤੁਸੀਂ ਸਹਿਯੋਗ ਬਣਾ ਕੇ ਰੱਖਿਓ। ਤੇ ਮੈਂ ਫੇਰ ਇੱਕ ਵਾਰ ਤੋਂ ਗੁਣਤਾਜ ਪ੍ਰੈਸ ਕਲੱਬ ਇਹਨਾਂ ਨੂੰ ਬਹੁਤ ਬਹੁਤ ਇਹਨਾਂ ਦੀ ਇਹਨਾਂ ਨੂੰ ਵਧਾਈ ਦਿੰਦਾ ਕਿ ਤੁਸੀਂ ਤੁਸੀਂ ਬਹੁਤ ਸੋਹਣਾ ਕਦਮ ਚੱਕਿਆ, ਬਹੁਤ ਸੋਹਣਾ ਕੰਮ ਕਰ ਰਹੇ ਹੋ। ਔਰ ਦੂਸਰੀ ਮੇਰੀ ਇੱਕ ਬੇਨਤੀ ਖਾਸ ਕਰਕੇ ਇਹ ਹੈ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਪੰਜਾਬੀ ਸ਼ਾਇਰੀ ਹੈ ਬਹੁਤ ਪ੍ਰਮੋਟ ਹੁੰਦੀ ਹੈ, ਗਲੀਆਂ ਗਲੀਆਂ ਦੇ ਵਿੱਚ ਪੰਜਾਬੀ ਸ਼ਾਇਰੀ ਹੈ। ਉਹਦਾ ਕਾਰਨ ਇਹ ਕਿ ਇਹ ਹੈ ਕਿ ਜਿਹੜੇ ਉੱਥੇ ਦੇ ਮੁਸ਼ਾਇਰੇ ਨੇ ਉਹ ਖੁੱਲੇ ਖਾੜਿਆਂ ਵਾਂਗੂ ਪਿੰਡਾਂ 'ਚ ਲੱਗਦੇ ਨੇ। ਤਾਂ ਮੈਨੂੰ ਇਹ ਲੱਗਦਾ ਕਿ ਆਪਾਂ ਅਗਲਾ ਪ੍ਰੋਗਰਾਮ ਪਿੰਡਾਂ ਦੇ ਵਿੱਚ ਕਰੀਏ, ਪਿੰਡ ਦੇ ਵਿੱਚ ਜਾ ਕੇ ਕਰੀਏ, ਤੇ ਮੈਨੂੰ ਲੱਗਦਾ ਜਿਹੜੇ ਨੇੜੇ ਦੇ ਤਿੰਨ ਚਾਰ ਸਕੂਲ ਨੇ ਉਹਨਾਂ ਦੇ ਬੱਚੇ ਆਪਾਂ ਲੈ ਕੇ ਪ੍ਰੋਗਰਾਮ ਕਰੀਏ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।
ਅ, ਸੰਦਲੀ ਸੁਪਨੇ ਚੈਨਲ ਤੇ ਸਾਈਂ ਸੁਲਤਾਨ ਜੀ ਦਾ, ਜਿਹੜਾ ਪੰਜਾਬੀ ਸਿੰਗਰ ਨੇ, ਉਹਨਾਂ ਦਾ ਅ, ਸਵਾਗਤ ਹੈ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਗੁੰਤਾਜ ਪਲੈ- ਪ੍ਰੈਸ ਮਹਿਲ ਕਲਾਂ ਕਲੱਬ ਵੱਲੋਂ ਜਿਹੜਾ ਅੱਜ ਦਾ ਪ੍ਰੋਗਰਾਮ ਕਰਵਾਇਆ ਗਿਆ, ਜੀਵੇ ਪੰਜਾਬ ਜੀਵੇ ਜਵਾਨੀ, ਜਿਹੜਾ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਛੇੜੀ ਹੈ, ਤੇ ਉਹਦੇ ਬਾਰੇ ਤੁਹਾਡੇ ਅ, ਕੀ ਵਿਚਾਰ ਨੇ?
ਜੀ। ਅ ਮੈਂ ਸਭ ਤੋਂ ਪਹਿਲਾਂ ਗੁਣਤਾਜ ਪ੍ਰੈਸ ਕਲੱਬ ਮਹਿਲ ਕਲਾਂ ਨੂੰ ਵਧਾਈ ਦਊਂਗਾ ਕਿ ਮੇਰੇ ਮੇਰਾ ਨਾਲ ਦਾ ਪਿੰਡ ਮੇਰਾ ਮਹਿਲ ਖੁਰਦ ਹੈ।
ਜੀ
ਸਾਡਾ ਮਹਿਲ ਕਲਾਂ ਮਹਿਲ ਖੁਰਦ ਇਕੱਠੇ ਪਿੰਡ ਆ ਜਾਂਦਾ।
ਜੀ।
ਇਹ ਸਾਡੇ ਜਿਹੜੇ ਸਾਰੇ ਇਲਾਕੇ ਦੇ ਜਿਹੜੇ ਚੰਗੀ ਸੋਚ ਵਾਲੇ ਬੰਦੇ ਨੇ, ਇਹਨਾਂ ਨੇ ਇੱਕ ਦੀਵਾ ਦੀਵੇ ਚੱਕ ਕੇ ਇਹੋ ਜਿਹੀ ਹਨੇਰੀ ਦੇ ਵਿੱਚ, ਇਹੋ ਜਿਹੇ ਹਨੇਰੇ ਦੇ ਵਿੱਚ ਜਿਹੜਾ ਇਹ ਉਪਰਾਲਾ ਕੀਤਾ, ਮੈਂ ਉਹਦੇ ਵਾਸਤੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਊਂਗਾ।
ਜੀ
ਤੇ ਮੇਰੇ ਵੱਲੋਂ ਜਿੰਨਾ ਵੀ ਸਹਿਯੋਗ ਹੋਊਗਾ ਇਸ ਪ੍ਰੈਸ ਪ੍ਰੈਸ ਕਲੱਬ ਨੂੰ, ਗੁਣਤਾਜ ਪ੍ਰੈਸ ਕਲੱਬ ਨੂੰ, ਮੇਰੇ ਵੱਲੋਂ ਜੋ ਇਹ ਹੁਕਮ ਲਾਉਣਗੇ ਤਾਂ ਮੈਂ ਹਾਜ਼ਰ ਹੋਊਂਗਾ
ਜਿਵੇਂ ਅੱਜ ਕੱਲ ਨਸ਼ਿਆਂ ਦਾ ਦੌਰ ਚੱਲ ਰਿਹਾ ਵੀ ਇਹੋ ਜਿਹੇ ਪ੍ਰੋ- ਪ੍ਰੋਗਰਾਮ ਜਿਹੜੇ ਹਰੇਕ ਪਿੰਡ ਹੋਣੇ ਚਾਹੀਦੇ ਨੇ ਤਾਂ ਜੋ ਜਿਹੜੀ ਆਪਾਂ ਜਵਾਨੀ ਨੂੰ ਬਚਾ ਸਕੀਏ।
ਜੀ। ਜੀ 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 ਜੀ।
ਪੰਜਾਬ ਦੇ ਜਿਹੜੇ ਨੌਜਵਾਨ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਪੰਜਾਬ ਦੇ ਨੌਜਵਾਨਾਂ ਨੂੰ ਕੁਝ ਸੰਦੇਸ਼ ਨਹੀਂ ਦੇਣਾ ਚਾਹੂੰਗਾ, ਮੈਂ ਮਾਂ-ਬਾਪ ਨੂੰ ਸੰਦੇਸ਼ ਦੇਣਾ ਚਾਹੂੰਗਾ ਕਿ ਤੁਸੀਂ ਆਪਣੇ ਬੱਚੇ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਤੁਹਾਡੀ ਸਭ ਤੋਂ ਵੱਡੀ ਜਿਹੜੀ ਪੂੰਜੀ ਹੈ, ਤੁਹਾਡੀ ਸਭ ਤੋਂ ਵੱਡੀ ਕਮਾਈ ਹੈ, ਜੇ ਤੁਸੀਂ ਕੁਝ ਵੀ ਕਰਦੇ ਹੋ ਤਾਂ ਆਪਣੀ ਜਿਹੜੀ ਅਗਲੀ ਪੀੜ੍ਹੀ ਵਾਸਤੇ, ਹਰ ਇਨਸਾਨ, ਹਰ ਜਾਨਵਰ, ਹਰ ਪੇੜ ਪੌਦਾ ਆਪਣੀ ਅਗਲੀ ਪੀੜ੍ਹੀ ਵਾਸਤੇ ਕੁਛ ਨਾ ਕੁਛ ਕਰਕੇ ਜਾਂਦਾ।
ਜੀ ਜੀ।
ਤਾਂ ਮੈਂ ਉਹਨਾਂ ਨੂੰ ਕਹੂੰਗਾ ਵੀ ਘੱਟੋ ਘੱਟ ਇੰਨਾ ਕੁ ਤਾਂ ਆਪਾਂ ਉਹਨਾਂ ਵਾਸਤੇ ਟਾਈਮ ਕੱਢ ਲਈਏ, ਮਤਲਬ ਕਿ ਅਸੀਂ ਉਹਨਾਂ ਨੂੰ ਚੰਗੀਆਂ ਉਹਨਾਂ ਦੀ ਜੜ੍ਹਾਂ ਲਾ ਦਈਏ, ਠੀਕ ਹੈ ਨਾ।
ਜੀ। ਜੀ।
ਅੱਗੇ ਪੰਜਾਬੀ ਦੇ ਵਿੱਚ ਮੈਂ ਤੁਹਾਨੂੰ ਇੱਕ ਸਿੱਧੀ ਉਦਾਹਰਨ ਦਿੰਦਾ ਕਿ ਜਦੋਂ ਨਾ ਕਿੱਲਾ ਕੱਢਦੇ ਹੁੰਦੇ ਸੀ ਮੱਝ ਦਾ ਨਾ, ਵਿੱਚ ਇੱਟਾਂ ਬੱਟੇ ਪਾ ਕੇ ਉੱਤੋਂ ਕੁੱਟ ਕੇ ਸਮਾਰ ਕੇ ਫਿਰ ਉੱਤੇ ਮਿੱਟੀ ਪਾਉਂਦੇ ਸੀ, ਫਿਰ ਜਿੰਨਾ ਮਰਜ਼ੀ ਮੱਝ ਉਹਨੂੰ ਜ਼ੋਰ ਮਾਰੀ ਜਾਵੇ ਪਰ ਉਹ ਕਿੱਲਾ ਨਹੀਂ ਸੀ ਪੱਟਿਆ ਜਾਂਦਾ।
ਜੀ। ਜੀ। ਜੀ।
ਤਾਂ ਮੈਂ ਇਹ ਕਹਿੰਦਾ ਕਿ ਜਿੰਨੀ ਨੀਂਹ ਪੱਕੀ ਹੋਊਗੀ, ਜਿੰਨੀ ਬੱਚਿਆਂ ਨੂੰ ਜਿਹੜੇ ਸੰਸਕਾਰ ਉਹਨਾਂ ਸਤਾਰਾਂ ਸਾਲ ਦੀ ਉਮਰ ਤੱਕ, ਸੋਲਾਂ ਸਾਲ ਦੀ ਉਮਰ ਤੱਕ ਸਾਏ ਨਾਲ ਰਹਿ ਕੇ ਉਹਨਾਂ ਨੂੰ ਟਾਈਮ ਦੇ ਕੇ ਜਿੰਨਾ ਉਹਨਾਂ ਦੇ ਨਾਲ ਟਾਈਮ ਵੱਧ ਤੋਂ ਵੱਧ ਸਪੈਂਡ ਕੀਤਾ ਜਾਊਗਾ, ਜਿੰਨਾ ਉਹਨਾਂ ਨੂੰ ਚੰਗੇ ਸੰਸਕਾਰ ਦਿੱਤੇ ਜਾਣਗੇ, ਬੱਚੇ ਮੇਰੀ ਗਰੰਟੀ ਹੈ ਕਿ ਬੱਚੇ ਕਿਤੇ ਕਿਸੇ ਗਲਤ ਪਾਸੇ ਨਹੀਂ ਜਾਣਗੇ।
ਜੀ। ਜੀ, ਬਹੁਤ ਸੋਹਣੇ ਵਿਚਾਰ ਹੈ ਜੀ ਤੁਹਾਡੇ।
ਜੀ ਜੀ, ਸ਼ੁਕਰੀਆ।
ਤੇ ਇੱਕ ਤੁਸੀਂ ਮੁਸ਼ਾਇਰਾ ਸ਼ਬਦ ਵਰਤਿਆ ਸੀ, ਜਿਵੇਂ ਪਾਕਿਸਤਾਨ ਦੇ ਵਿੱਚ ਬਹਿ ਕੇ ਸੱਥਾਂ ਦੇ ਵਿੱਚ ਆਪਣੇ ਜੋ ਵਿਚਾਰ ਆ ਗਾਇਕੀ ਦੇ ਅਨੁਸਾਰ ਆਪਣੇ ਲੋਕਾਂ ਤੱਕ ਲੈ ਕੇ ਆਉਂਦੇ ਨੇ।
ਜੀ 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 ਜੀ
ਮੈਂ ਕਹਿੰਦਾ ਵੀ ਉਸੇ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਆਪਣੇ ਪਿੰਡਾਂ ਦੇ ਵਿੱਚ ਕਰਵਾਏ ਜਾਣ, ਪਰ ਉਹਨਾਂ ਦੇ ਬੋਲ ਜਿਵੇਂ ਨਸ਼ਿਆਂ ਦੇ ਵਿਰੋਧੀ ਹੋਣ।
ਹਾਂਜੀ ਜੀ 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 ਜੀ। ਮੈਂ ਮੈਂ ਇਹ ਗੱਲ ਬੋਲੀ ਸੀਗੀ ਇੱਥੇ ਸਟੇਜ ਤੇ ਕਿ ਜਿਵੇਂ ਨਾ ਮੁਸ਼ਾਇਰੇ ਨੇ,
ਜੀ। ਜੀ।
ਮੈਨੂੰ ਕਿਸੇ ਨੇ ਪੁੱਛਿਆ ਕਿ ਪਾਕਿਸਤਾਨ ਦੇ ਵਿੱਚ ਜਿਹੜੀ ਪੋਇਟਰੀ ਆ ਉਹ ਜ਼ਿਆਦਾ ਜਿਉਂਦੀ ਰਹਿ ਰਹਿ ਰਹੀ ਆ, ਆਪਣੇ ਖਤਮ ਹੋ ਰਹੀ ਆ, ਉਹਦਾ ਕੀ ਕਾਰਨ ਹੈ ਜਾਂ ਉਹਦੀ ਜ਼ਿਆਦਾ ਕਦਰ ਹੈ ਪਾਕਿਸਤਾਨ ਦੀ ਪੋਇਟਰੀ ਦੀ?
ਜੀ।
ਤਾਂ ਉਹਦਾ ਕਾਰਨ ਇਹ ਹੈ ਕਿ ਉੱਥੇ ਜਿਹੜੇ ਮੁਸ਼ਾਇਰੇ ਨੇ ਉਹ ਵੀ ਅਖਾੜਿਆਂ ਵਾਂਗੂ ਪਿੰਡਾਂ ਦੇ ਵਿੱਚ ਲੱਗਦੇ ਨੇ, ਪਿੰਡਾਂ ਦੀਆਂ ਸਸਤੀਆਂ ਸਟੇਜਾਂ ਤੇ ਪਿੰਡਾਂ ਦੇ ਬੈਠ ਰਾਤ ਪਿੰਡਾਂ ਦੇ ਲੋਕ ਬੈਠ ਕੇ ਰਾਤ ਨੂੰ ਸੁਣਦੇ ਨੇ।
ਜੀ।
ਉਹਦੇ 'ਚ ਗੱਲ ਇਹ ਹੁੰਦੀ ਹੈ ਕਿ ਨਾ ਜਿਵੇਂ ਝਲਾਰਾਂ ਦੇ ਵਿੱਚ ਕੋਈ ਨਾਰੀਅਲ ਤਰਦਾ ਫਿਰਦਾ ਹੁੰਦਾ, ਕਿਸੇ ਦਾ ਮਾੜਾ ਜਿਹਾ ਹੱਥ ਲੱਗ ਜਾਂਦਾ ਉਹ ਗਾਹਾਂ ਨਿਕਲ ਜਾਂਦਾ, ਨਹੀਂ ਉਹ ਝਲਾਰਾਂ ਦੇ ਵਿੱਚ ਹੀ ਗੇੜੇ ਖਾਈ ਜਾਂਦਾ।
ਜੀ।
ਕਹਿਣ ਦਾ ਭਾਵ ਇਹ ਹੈ ਕਿ ਜੇ ਆਪਾਂ ਇਹੋ ਜਿਹੇ ਪ੍ਰੋਗਰਾਮ ਨੂੰ ਆਪਾਂ, ਇਹ ਬਹੁਤ ਵਧੀਆ ਪ੍ਰੋਗਰਾਮ ਆ, ਇਹ ਪਹਿਲਾ ਪ੍ਰੋਗਰਾਮ ਆ, ਤੇ ਮੈਂ ਇਹ ਬੇਨਤੀ ਕੀਤੀ ਸੀ ਕਿ ਅਗਲਾ ਜਿਹੜਾ ਪ੍ਰੋਗਰਾਮ ਆ ਉੱਥੇ ਚਾਰ ਪਿੰਡਾਂ ਦੇ ਸਕੂਲਾਂ ਦੇ ਬੱਚੇ ਇਕੱਠੇ ਕਰਕੇ ਆਪਾਂ ਇਹ ਪ੍ਰੋਗਰਾਮ ਕਰਾਈਏ ਤੇ ਪਿੰਡ ਦੇ ਵਿੱਚ ਕਿਸੇ 'ਚ ਪ੍ਰੋਗਰਾਮ ਕਰਾਈਏ ਤਾਂ ਕਿ ਜਿਹੜਾ ਵੀ ਬੰਦਾ ਆਵੇ ਉੱਥੇ ਦੇਖ ਲੇ ਪ੍ਰੋਗਰਾਮ, ਕਿਸੇ ਨੂੰ ਕੋਈ ਚੰਗੀ ਜਾਗ ਲੱਗ ਜੇ ਤਾਂ ਮੈਨੂੰ ਲੱਗਦਾ ਆਪਣਾ ਇੱਕ ਪ੍ਰੋਗਰਾਮ ਸਫਲ ਹੋ ਜਾਂਦਾ।
ਜੀ। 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 ਤੇ ਜੇ ਇਹੀ ਪ੍ਰੋਗਰਾਮ ਅਸੀਂ ਹਿੰਮਤਪੁਰਾ ਜ਼ਿਲ੍ਹਾ ਮੋਗਾ ਦੇ ਵਿੱਚ ਕਰਵਾਉਣਾ ਚਾਹੋਗੇ ਤੇ ਤੁਹਾਡਾ ਜੇ ਸਹਿਯੋਗ ਮਿਲੇ ਤਾਂ ਅਸੀਂ ਇਹ ਪ੍ਰੋਗਰਾਮ ਹਿੰਮਤਪੁਰੇ ਕਰਵਾ ਸਕਦੇ
ਜੀ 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 ਮੈਂ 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 ਜਿੰਨੇ ਜੋਗਾ ਹੋਊਂਗਾ, ਮੈਂ ਪੰਜਾਬ ਵਾਸਤੇ ਤੁਸੀਂ ਮੈਨੂੰ ਜਿੱਥੇ ਮਰਜ਼ੀ ਲੈ ਕੇ ਆਓ। ਮੇਰਾ ਇੱਕ ਐਪੀਸੋਡ ਵੀ ਮੈਂ ਖਾਸ ਪੰਜਾਬ ਵਾਸਤੇ ਸ਼ੁਰੂ ਕੀਤਾ ਹੈ, ਮੇਰਾ ਅਮੀਰ ਵਿਰਸਾ, ਤਾਂ ਤੁਹਾਨੂੰ ਬਹੁਤ ਚੰਗਾ ਲੱਗੂ, ਤੁਸੀਂ ਦੇਖਿਓ ਇੱਕ ਵਾਰੀ।
ਜੀ।
ਉਹਦੇ ਪੱਚੀ ਐਪੀਸੋਡ ਆਉਣੇ ਨੇ, ਪਹਿਲਾ ਐਪੀਸੋਡ ਆ ਚੁੱਕਿਆ।
ਜੀ।
ਤੇ ਪੰਜਾਬ ਵਾਸਤੇ ਮੈਂ ਹਰ ਵਕਤ ਹਾਜ਼ਰ ਹਾਂ, ਜਦੋਂ ਵੀ ਤੁਸੀਂ ਕਹੋ, ਕਿ ਮੈਨੂੰ ਪੰਜਾਬ ਦੀ ਮਿੱਟੀ ਨਾਲ, ਪੰਜਾਬ ਨਾਲ ਬਹੁਤ ਪਿਆਰ ਹੈ ਮੈਨੂੰ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ, ਸ਼ੁਕਰੀਆ, ਮਿਹਰਬਾਨੀ, thank you.
ਸਾਡੇ ਸਮਾਗਮ ਨੂੰ ਚਾਰ ਰੌਣਕ ਨੂੰ ਵਧਾਇਆ। ਹੋਰ ਵੀ ਜਿੰਨੇ ਮੁੱਖ ਮਹਿਮਾਨ ਅਤਿਥੀ ਸਾਡੇ ਇਸ ਸਮਾਗਮ ਵਿੱਚ ਪਹੁੰਚੇ, ਔਰ ਖਾਸ ਕਰਕੇ ਮੈਂ ਮੇਰੇ ਤੋਂ ਬਾਬਾ ਰਾਜਵਿੰਦਰ ਸਿੰਘ ਜੀ ਟਿੱਬੇ ਵਾਲੇ ਮਹਾਂਪੁਰਸ਼ ਸਾਡੇ ਵਿੱਚ ਸਮਾਗਮ ਦੇ ਵਿੱਚ ਆਏ ਨੇ, ਜੋ ਕਿ ਅਧਿਆਤਮਿਕ ਦੇ ਨਾਲ ਨਾਲ ਸਮਾਜਿਕ ਤੌਰ ਤੇ ਵੀ ਇਹਨਾਂ ਦੀਆਂ ਸੇਵਾਵਾਂ ਚਰਚਿਤ ਨੇ, ਕਾਫੀ ਨਾਮ ਇਹਨਾਂ ਦਾ ਪਰਮਾਤਮਾ ਨੇ ਕਾਫੀ ਬਖਸ਼ਿਸ਼ ਕੀਤੀ ਹੋਈ ਹੈ। ਉਹ ਵੀ ਪਹੁੰਚੇ ਨੇ ਜੀ, ਜੀ ਆਇਆਂ ਆਖਦੇ ਹਾਂ ਸਮਾਗਮ ਦੇ ਅੰਦਰੋਂ ਅੱਜ। ਔਰ ਸਰਪੰਚ ਬਲਦੀਪ ਸਿੰਘ ਜੀ ਮਹਿਲ ਖੁਰਦ ਵਾਲੇ, ਉਹ ਵੀ ਸਮਾਗਮ ਵਿੱਚ ਪਹੁੰਚੇ ਹੋਏ ਨੇ। ਉਹਨਾਂ ਨੂੰ ਜੀ ਆਇਆਂ ਆਖਦੇ ਹਾਂ ਜੀ, welcome, ਜੀ ਆਇਆਂ ਨੂੰ। ਅਗਰ ਕੋਈ ਵੀ।